ਪਹਿਲੀ ਸਤੰਬਰ ਦਾ ਇਤਿਹਾਸ। ਪਹਿਲੀ ਸਤੰਬਰ ਉੱਨੀ ਸੌ ਤੇਈ ਵਾਲੇ ਦਿਨ ਸਰਦਾਰ ਕਰਮ ਸਿੰਘ ਬੱਬਰ, ਸਰਦਾਰ ਬਿਸ਼ਨ ਸਿੰਘ ਮਾਂਗਟ, ਸਰਦਾਰ ਉਦੇ ਸਿੰਘ ਰਾਮਗੜ੍ਹ, ਬੱਬਰ ਮਹਿੰਦਰ ਸਿੰਘ ਪੰਡੋਰੀ, ਬੱਬਰ ਗੰਗਾ ਸਿੰਘ ਨਾਂ ਦੇ ਇਹਨਾਂ ਬੱਬਰਾਂ ਨੂੰ ਇੱਕ ਪੁਲਿਸ ਮੁਕਾਬਲੇ ਵਿੱਚ ਸ਼ਹੀਦ ਕਰ ਦਿੱਤਾ। ਬੱਬਰ ਕਰਮ ਸਿੰਘ ਬੱਬਰ ਅਕਾਲੀ ਲਹਿਰ ਦਾ ਇੱਕ ਸਿਰਕੱਢ ਕ੍ਰਾਂਤੀਕਾਰੀ ਸੀ, ਜਿਸ ਦਾ ਅੰਮ੍ਰਿਤ ਛਕਣ ਤੋਂ ਪਹਿਲਾਂ ਮੂਲ ਨਾਂ ਨਰੈਣ ਸਿੰਘ ਸੀ। ਬੱਬਰ ਕਰਮ ਸਿੰਘ ਦਾ ਜਨਮ ਜ਼ਿਲ੍ਹਾ ਜਲੰਧਰ ਦੇ ਦੌਲਤਪੁਰ ਨਾਂ ਦੇ ਕਸਬੇ ਵਿੱਚ ਸਰਦਾਰ ਨੱਥਾ ਸਿੰਘ ਤੇ ਮਾਈ ਦੁੱਲੀ ਦੇ ਗ੍ਰਹਿ ਵਿਖੇ ਹੋਇਆ। ਅਠਾਰਾਂ ਵਰ੍ਹਿਆਂ ਦੀ ਉਮਰ ਵਿੱਚ ਆਪ ਫੌਜ ਵਿੱਚ ਭਰਤੀ ਹੋ ਗਏ, ਪਰ ਅੰਗਰੇਜ਼ਾਂ ਦੇ ਭਾਰਤੀਆਂ ਦੇ ਨਾਲ ਗੰਦੇ ਵਤੀਰੇ ਤੋਂ ਖਿੱਝ ਕੇ ਆਪ ਨੇ ਫੌਜ ਦੀ ਨੌਕਰੀ ਛੱਡ ਦਿੱਤੀ। ਸੰਨ ਉੱਨੀ ਸੌ ਬਾਰਾਂ ਵਿੱਚ ਆਪਣੇ ਚਾਚੇ ਸਰਦਾਰ ਵਰਿਆਮ ਸਿੰਘ ਦੇ ਸੱਦੇ 'ਤੇ ਆਪ ਕੈਨੇਡਾ ਚਲੇ ਗਏ। ਕੈਨੇਡਾ ਵਿੱਚ ਆਪ ਗਦਰ ਪਾਰਟੀ ਦੇ ਆਗੂ ਸਰਦਾਰ ਆਸਾ ਸਿੰਘ ਦੇ ਸੰਪਰਕ ਵਿੱਚ ਆਏ। ਗਦਰ ਪਾਰਟੀ ਦੀਆਂ ਗਤੀਵਿਧੀਆਂ ਵਿੱਚ ਹਿੱਸਾ ਲੈਣਾ ਸ਼ੁਰੂ ਕਰ ਦਿੱਤਾ। ਵਤਨ ਪ੍ਰਸਤੀ ਦੇ ਜਜ਼ਬੇ ਵਿੱਚ ਲਬਰੇਜ਼ ਆਪ ਦੋ ਸਾਲ ਬਾਅਦ ਹੀ ਭਾਰਤ ਵਾਪਸ ਪਰਤ ਆਏ। ਅਕਾਲੀ ਲਹਿਰ ਦੇ ਪ੍ਰਭਾਵ ਹੇਠ ਸ੍ਰੀ ਨਨਕਾਣਾ ਸਾਹਿਬ ਵਿਖੇ ਅੰਮ੍ਰਿਤ ਛਕ ਕੇ ਨਰੈਣ ਸਿੰਘ ਤੋਂ ਕਰਮ ਸਿੰਘ ਨਾਂ ਅਪਣਾ ਲਿਆ। ਹੁਣ ਆਪ ਨੇ ਖੁੱਲ੍ਹ ਕੇ ਅੰਗਰੇਜ਼ ਸਰਕਾਰ ਦੇ ਵਿਰੁੱਧ ਆਪਣੀਆਂ ਗਤੀਵਿਧੀਆਂ ਨੂੰ ਅੰਜਾਮ ਦੇਣਾ ਸ਼ੁਰੂ ਕਰ ਦਿੱਤਾ। ਜਗ੍ਹਾ ਜਗ੍ਹਾ 'ਤੇ ਜਾ ਕੇ ਆਪਣੀਆਂ ਧੂੰਆਂਧਾਰ ਤਕਰੀਰਾਂ ਦੇ ਨਾਲ ਲੋਕਾਂ ਨੂੰ ਜਗਾਉਣਾ ਸ਼ੁਰੂ ਕਰ ਦਿੱਤਾ। ਆਪ ਨੇ ਕੁਝ ਚੋਣਵੇਂ ਸਾਥੀਆਂ ਦਾ ਇੱਕ ਚੱਕਰਵਰਤੀ ਜਥਾ ਵੀ ਬਣਾਇਆ। ਵੀਹ ਅਗਸਤ ਉੱਨੀ ਸੌ ਬਾਈ ਵਾਲੇ ਦਿਨ ਦੌਲਤਪੁਰ ਤੋਂ ਹੀ ਬੱਬਰ ਅਕਾਲੀ ਦੁਆਬਾ ਨਾਂ ਦੀ ਇੱਕ ਪੱਤਰਿਕਾ ਦਾ ਪ੍ਰਕਾਸ਼ਨ ਕੀਤਾ। ਇਸ ਪੱਤਰਿਕਾ ਵਿੱਚ ਕ੍ਰਾਂਤੀਕਾਰੀ ਵਿਚਾਰਾਂ ਵਾਲੀ ਸਮੱਗਰੀ ਦਾ ਹੀ ਪ੍ਰਕਾਸ਼ਨ ਕੀਤਾ ਜਾਂਦਾ ਸੀ। ਇਸ ਦੇ ਪਹਿਲੇ ਸੰਪਾਦਕ ਵੀ ਖੁਦ ਕਰਮ ਸਿੰਘ ਹੀ ਬਣੇ। ਬਾਅਦ ਵਿੱਚ ਇਸ ਪਰਚੇ ਦੇ ਸੰਪਾਦਨ ਦੀ ਜ਼ਿੰਮੇਵਾਰੀ ਸਰਦਾਰ ਕਿਸ਼ਨ ਸਿੰਘ ਗੜਗੱਜ ਹੁਣਾਂ ਨੇ ਆਪਣੇ ਹੱਥਾਂ ਵਿੱਚ ਲੈ ਲਈ। ਕ੍ਰਾਂਤੀਕਾਰੀ ਕਾਰਵਾਈਆਂ ਵਿੱਚ ਹਿੱਸਾ ਲੈਣ ਕਾਰਨ ਬਰਤਾਨਵੀ ਸਰਕਾਰ ਨੇ ਬੱਬਰ ਕਰਮ ਸਿੰਘ ਦੇ ਸਿਰ 'ਤੇ ਤਿੰਨ ਹਜ਼ਾਰ ਰੁਪਏ ਦਾ ਇਨਾਮ ਦਾ ਐਲਾਨ ਕਰ ਦਿੱਤਾ। ਆਪ ਇਹਨਾਂ ਹਾਲਾਤਾਂ ਵਿੱਚ ਰੂਪੋਸ਼ ਹੋ ਗਏ, ਪਰ ਰੂਪੋਸ਼ੀ ਦੇ ਦੌਰਾਨ ਵੀ ਗੋਰੀ ਸਰਕਾਰ ਦੇ ਵਿਰੁੱਧ ਆਪ ਨੇ ਆਪਣੀਆਂ ਕਾਰਵਾਈਆਂ ਜਾਰੀ ਰੱਖੀਆਂ। ਬਾਅਦ ਵਿੱਚ ਇਨਾਮ ਦੇ ਲਾਲਚ ਵਿੱਚ ਅਨੂਪ ਸਿੰਘ ਨਾਂ ਦੇ ਇੱਕ ਪੁਲਿਸ ਮੁਖਬਰ ਨੇ ਆਪ ਦੇ ਚਾਚੇ ਬੋਘ ਸਿੰਘ ਦੇ ਨਾਲ ਮਿਲ ਕੇ ਸਰਦਾਰ ਕਰਮ ਸਿੰਘ ਬੱਬਰ, ਸਰਦਾਰ ਬਿਸ਼ਨ ਸਿੰਘ ਮਾਂਗਟ, ਸਰਦਾਰ ਉਦੇ ਸਿੰਘ ਰਾਮਗੜ੍ਹ, ਸਰਦਾਰ ਮਹਿੰਦਰ ਸਿੰਘ ਪੰਡੋਰੀ, ਸਰਦਾਰ ਗੰਗਾ ਸਿੰਘ ਨਾਂ ਦੇ ਇਹਨਾਂ ਬੱਬਰਾਂ ਨੂੰ ਇੱਕ ਪੁਲਿਸ ਮੁਕਾਬਲੇ ਵਿੱਚ ਪਹਿਲੀ ਸਤੰਬਰ ਉੱਨੀ ਸੌ ਤੇਈ ਨੂੰ ਸ਼ਹੀਦ ਕਰਵਾ ਦਿੱਤਾ। ਸਾਲ ਉੱਨੀ ਸੌ ਬਾਈ ਤੋਂ ਲੈ ਕੇ ਸਾਲ ਉੱਨੀ ਸੌ ਚੌਵੀ ਤੱਕ ਬੱਬਰ ਅਕਾਲੀ ਲਹਿਰ ਆਪਣੇ ਸਿਖਰਾਂ 'ਤੇ ਸੀ। ਇਸ ਲਹਿਰਾਂ ਦੇ ਅਨੇਕਾਂ ਆਗੂ ਗ੍ਰਿਫਤਾਰ ਕਰ ਲਏ ਗਏ। ਇਕ ਸਤੰਬਰ ਉੱਨੀ ਸੌ ਤੇਈ ਵਾਲੇ ਦਿਨ ਸਰਦਾਰ ਕਰਮ ਸਿੰਘ ਬੱਬਰ, ਸਰਦਾਰ ਬਿਸ਼ਨ ਸਿੰਘ ਮਾਂਗਟ, ਸਰਦਾਰ ਉਦੇ ਸਿੰਘ ਰਾਮਗੜ੍ਹ, ਬੱਬਰ ਮਹਿੰਦਰ ਸਿੰਘ ਪੰਡੋਰੀ, ਬੱਬਰ ਗੰਗਾ ਸਿੰਘ ਨੂੰ ਸ਼ਹੀਦ ਕਰ ਦਿੱਤਾ ਗਿਆ।